one election ਬਿੱਲ ਨੂੰ ਮਨਜ਼ੂਰੀ ਮਿਲ ਚੁੱਕੀ ਹੈ, ਭਾਵ ਇੱਕ ਦੇਸ਼ ਇੱਕ ਚੋਣ ਬਿੱਲ ਜਿਹੜਾ ਉਹ ਮਨਜ਼ੂਰ ਕਰ ਲਿਆ ਗਿਆ। ਅਤੇ ਹੁਣ ਸਵਾਲ ਇਹ ਹੈ ਕਿ ਹੁਣ ਪੂਰੇ ਦੇਸ਼ ਦੇ ਵਿੱਚ ਇਕੱਠਿਆਂ ਚੋਣਾਂ ਹੋਇਆ ਕਰਨਗੀਆਂ? ਕੀ ਪੰਜਾਬ ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਜਿਹੜੀਆਂ ਕਿ ਅਸੀਂ 2027 ਦੇ ਵਿੱਚ ਉਡੀਕਦੇ ਸੀ, ਕੀ ਇਹ ਹੁਣ 2029 ਦੇ ਵਿੱਚ ਹੋਣਗੀਆਂ? ਕੀ ਇਸ ਦਾ ਕਾਰਜਕਾਲ ਵਧੇਗਾ ਜਾਂ ਫਿਰ ਇਸ ਤੇ 2 ਸਾਲ ਜਿਹੜਾ ਪੰਜਾਬ ਦੇ ਅੰਦਰ ਰਾਸ਼ਟਰਪਤੀ ਰਾਜ ਲੱਗੂਗਾ, ਜਾਂ ਇਹਨੂੰ ਅਮਲੀ ਜਾਮਾ ਪਹਿਨਾਇਆ ਜਾਊਗਾ ਵੀ ਜਾਂ ਨਹੀਂ? ਕਿਉਂਕਿ ਹਲੇ ਬਹੁਤ ਕੁਝ ਬਾਕੀ ਹੈ, ਕਿੱਥੇ ਗੱਲ ਖੜੀ ਹੈ ਹਲੇ ਵੀ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਾਂਗੇ। ਨਾਲ ਹੀ ਨਾਲ ਗੱਲਬਾਤ ਜਿਹੜੀ ਆ ਕਰਨੀ ਹੈ ਕਿ ਸੁਖਬੀਰ ਸਿੰਘ ਬਾਦਲ ਸਮੇਤ ਬਹੁਤ ਸਾਰੇ ਲੀਡਰਾਂ ਦੀ ਧਾਰਮਿਕ ਸਜ਼ਾ ਪੂਰੀ ਹੋ ਚੁੱਕੀ ਹੈ ਔਰ ਉਹਨਾਂ ਨੇ ਅੱਜ ਅਰਦਾਸ ਕਰਾਉਣੀ ਹੈ ਦਰਬਾਰ ਸਾਹਿਬ ਜਾ ਕੇ। ਪਰ ਦੂਜੇ ਪਾਸੇ ਬਹੁਤ ਸਾਰੇ ਲੋਕ ਜਿਹੜੇ ਆ ਇਸ ਧਾਰਮਿਕ ਸਜ਼ਾ ਦੇ ਉੱਪਰ ਸਵਾਲ ਚੁੱਕ ਰਹੇ ਆ ਕਿ ਇਹ ਨਾਕਾਫੀ ਹੈ, ਹਜੇ ਸਜ਼ਾ ਜਿਹੜੀ ਆ ਉਹ ਪੂਰੀ ਨਹੀਂ ਹੋਈ। ਕੀ ਵਾਕਈ ਸਜ਼ਾ ਪੂਰੀ ਨਹੀਂ ਹੋਈ? ਕੀ ਵਾਕਈ ਕੋਈ ਹੁਣ ਅੜਿੱਕਾ ਪੈ ਸਕਦਾ ਜਾਂ ਨਹੀਂ? ਉਧਰ ਜਥੇਦਾਰ ਸਾਹਿਬ ਕੀ ਸੋਚਦੇ ਇਹਦੇ ਬਾਰੇ, ਕੀ ਕਹਿੰਦੇ ਆ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਔਰ ਕੱਲ ਪੰਜਾਬ ਦੇ ਅੰਦਰ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਕਈ ਥਾਵਾਂ ਤੇ ਸ਼ਰੇਆਮ ਪੁਲਿਸ ਤੇ ਵਿਧਾਇਕਾਂ ਦੇ ਸਾਹਮਣੇ ਗੁੰਡੇ ਜਿਹੜੇ ਉਹ ਪੇਪਰ ਫੜ ਫੜ ਭੱਜਦੇ ਦਿਖਾਈ ਦਿੱਤੇ। ਬਾਘਾ ਪੁਰਾਣਾ, ਫਤਿਹਗੜ੍ਹ ਪੰਜਤੂਰ ਅਤੇ ਉਧਰ ਜੇ ਗੱਲ ਕਰੀਏ ਧਰਮਕੋਟ ਦੇ ਵਿੱਚ ਤਾਂ ਕਹਿੰਦੇ ਕਿ ਕਿਸੇ ਵੀ ਵਿਰੋਧੀ ਉਮੀਦਵਾਰ ਨੂੰ ਕਾਗਜ਼ ਨਹੀਂ ਭਰਨ ਦਿੱਤੇ ਗਏ। ਇਹ ਸ਼ਰੇਆਮ ਗੁੰਡਾਗਰਦੀ ਜਿਹੜੀ ਚੱਲੀ ਪੰਜਾਬ ਦੇ ਅੰਦਰ, ਕੀ ਇਹ ਚੋਣਾਂ ਹੁਣ ਕੈਂਸਲ ਹੋਣਗੀਆਂ ਜਾਂ ਕੈਂਸਲ ਹੋਣੀਆਂ ਚਾਹੀਦੀਆਂ ਨੇ ਜਾਂ ਕਿਵੇਂ? ਇਸ ਤੇ ਵੀ ਬਹੁਤ ਅਹਿਮ ਅਸੀਂ ਗੱਲਬਾਤ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰਾਂ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ। ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਦਾ ਕਿ ਕੱਲ ਕੈਬਨਿਟ ਦੇ ਵਿੱਚ ਇੱਕ ਦੇਸ਼ ਇੱਕ ਚੋਣ, one nation one election ਜਿਹੜਾ ਉਹ ਬਿੱਲ ਹੈ ਉਹਨੂੰ ਮਨਜ਼ੂਰੀ ਕੈਬਨਿਟ ਦੇ ਵਿੱਚੋਂ ਮਿਲ ਚੁੱਕੀ ਹੈ। ਤੇ ਹੁਣ ਸਵਾਲ ਇਹ ਪੈਦਾ ਹੋ ਰਿਹਾ ਕਿ ਲੋਕ ਸਭਾ ਰਾਜ ਸਭਾ ਦੇ ਵਿੱਚੋਂ ਇਹ ਮਨਜ਼ੂਰੀ ਮਿਲ ਜੂ, ਔਰ ਕੀ ਹੁਣ ਕੀ ਉਹਨਾਂ ਨੇ ਖਰੜਾ ਤਿਆਰ ਕੀਤਾ ਕਿਸ ਤਰੀਕੇ ਦੇ ਨਾਲ, ਕਿਉਂਕਿ ਵਿਰੋਧੀ ਤਾਂ ਇਹਦੇ ਤੇ ਸਵਾਲ ਹੀ ਚੁੱਕ ਰਹੇ, ਉਹ ਕਹਿੰਦੇ ਕਿ ਇਹ ਸਹੀ ਨਹੀਂ ਹੈ, ਜਦਕਿ ਦੂਜੇ ਪਾਸੇ ਜਿਹੜੇ ਸਰਕਾਰ ਵਾਲੇ ਆ, ਸਰਕਾਰ ਧਿਰ ਹੈ, ਉਹ ਇਹ ਗੱਲ ਕਹਿ ਰਹੀ ਹੈ ਕਿ ਪੈਸੇ ਦੀ ਬਚਤ ਹੋਊਗੀ ਔਰ ਵਾਰ-ਵਾਰ ਜਿਹੜੇ ਚੋਣ ਜਾਬਤੇ ਦੇ ਕਾਰਨ ਕੰਮ ਪ੍ਰਭਾਵਿਤ ਹੁੰਦੇ ਆ, ਉਹ ਵੀ ਜਿਹੜੇ ਆ ਕੰਮ ਪ੍ਰਭਾਵਿਤ ਨਹੀਂ ਹੋਣਗੇ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਪਹਿਲਾਂ ਠੀਕ ਆ 52 ਤੋਂ 67 ਤੱਕ ਅਣਖੀ ਸਾਹਿਬ ਇਕੱਠਿਆਂ ਚੋਣਾਂ ਹੁੰਦੀਆਂ ਆਈਆਂ ਨੇ, ਉਦੋਂ ਸੂਬੇ ਵੀ ਘੱਟ ਸੀ, ਉਦੋਂ ਲੋਕ ਵੀ ਘੱਟ ਸੀ, ਗਿਣਤੀ ਘੱਟ ਸੀ, ਉਦੋਂ ਪ੍ਰਬੰਧ ਸੌਖੇ ਤਰੀਕੇ ਨਾਲ ਹੋ ਜਾਂਦਾ ਸੀ। ਹੁਣ ਸੂਬਿਆਂ ਦੀ ਗਿਣਤੀ ਵੀ ਵਧੀ ਹੈ ਔਰ ਜੇ ਗੱਲ ਕਰੀਏ ਤਾਂ ਲੋਕਾਂ ਦੀ ਗਿਣਤੀ ਵੀ ਬਹੁਤ ਵੱਡੇ ਪੱਧਰ ਤੇ ਜਿਹੜੀ ਉਹ ਵੱਧ ਗਈ ਹੈ। ਤਾਂ ਇਹੋ ਜਿਹੇ ਦੇ ਵਿੱਚ ਕੀ ਪ੍ਰਬੰਧ ਇਕੱਠਿਆਂ ਚੋਣਾਂ ਕਰਾਉਣ ਦਾ ਸੌਖਾ ਕਰਾਇਆ ਜਾ ਸਕਦਾ? ਕਿਉਂਕਿ ਵਿਰੋਧੀ ਸਵਾਲ ਚੁੱਕ ਰਹੇ ਆ ਕਿ ਪਿੱਛੇ ਜੇ 3-4 ਸੂਬਿਆਂ ਦੀਆਂ ਇਕੱਠਿਆਂ ਚੋਣਾਂ ਕਰਾਉਣੀਆਂ ਸੀ ਤਾਂ ਉਹ ਵੀ ਸਰਕਾਰ ਇਕੱਠੀਆਂ ਚੋਣਾਂ ਨਹੀਂ ਕਰਵਾ ਸਕੀ, ਤਾਂ ਪੂਰੇ ਦੇਸ਼ ਦੀਆਂ ਇਕੱਠੀਆਂ ਚੋਣਾਂ ਕਿੱਥੋਂ ਕਰਵਾ ਲੈਣਗੇ? ਔਰ ਇਹ ਵੀ ਸਵਾਲ ਉੱਠ ਰਿਹਾ ਕਿ ਪਿਛਲੀ ਵਾਰ 14 ਤੋਂ 19 ਦੇ ਵਿਚਕਾਰ ਜਾਂ 19 ਤੋਂ 24 ਦੇ ਵਿਚਕਾਰ ਸਰਕਾਰ ਜਿਹੜੀ ਆ ਉਹ ਵੱਡੀ ਮੈਜੋਰਟੀ ਦੇ ਵਿੱਚ ਸੀਗੀ ਔਰ ਇਹਨਾਂ ਕੋਲੇ ਆਪਣੇ ਕੋਲੇ ਬਹੁਤ ਵੱਡੇ ਪੱਧਰ ਤੇ ਬਹੁਮਤ ਸੀ।
ਪਰ ਹੁਣ ਇਹਨਾਂ ਨੇ ਰੀਜਨਲ ਪਾਰਟੀਆਂ, ਖੇਤਰੀ ਪਾਰਟੀਆਂ ਦੇ ਦਮ ਤੇ ਸਰਕਾਰ ਬਣਾਈ ਹੈ ਔਰ ਖੇਤਰੀ ਪਾਰਟੀਆਂ one nation one election ਦੇ ਹੱਕ ਦੇ ਵਿੱਚ ਨਹੀਂ ਨੇ। ਕਿ ਜੇ ਆਪਣੇ ਲੋਕ ਇਹਨਾਂ ਦੇ ਭਾਈਵਾਲ ਹੱਕ 'ਚ ਨਹੀਂ ਹੋਣਗੇ ਤਾਂ ਫਿਰ ਇਹ ਬਿੱਲ ਰਾਜ ਸਭਾ ਜਾਂ ਲੋਕ ਸਭਾ ਦੇ ਵਿੱਚੋਂ ਪਾਸ ਹੋ ਸਕੇਗਾ ਜਾਂ ਇਹ ਸੌਖਿਆਂ ਪਾਸ ਹੋ ਜਾਊਗਾ, ਲਾਗੂ ਹੋ ਜਾਊਗਾ, ਜਾਂ ਫਿਰ ਹਲੇ ਵੀ ਅੜਿੱਕੇ ਚੱਲਦੇ ਰਹਿਣੇ ਆ? ਬੇਸ਼ੱਕ ਇਹਦੀ ਹਲੇ 4 ਸਾਲ ਪਏ ਆ ਇਹਦੇ ਵਿੱਚ ਲਾਗੂ ਹੋਣ ਦੇ ਵਿੱਚ, ਕੀ ਇਹਨਾਂ 4 ਸਾਲਾਂ ਦੇ ਵਿੱਚ ਇਹ ਕੰਮ ਕਰ ਲਿਆ ਜਾਊ, ਨੇਪਰੇ ਚਾੜ ਲਿਆ ਜਾਊ? ਲੈ ਕੇ ਤਾਂ ਇਹਨਾਂ ਨੇ ਹੁਣੀ ਆ ਜਾਣਾ ਬਿੱਲ ਲੋਕ ਸਭਾ ਦੇ ਵਿੱਚ। ਤਾਂ ਲੱਗਦਾ ਕੀ ਹੈ, ਸਵਾਲ ਇਹ ਹੈ ਕਿ ਵਾਕਈ, ਕਿਉਂਕਿ ਲੋਕਾਂ ਨੂੰ ਪਹਿਲੀ ਨਜ਼ਰੇ ਨਾ ਅਣਖੀ ਸਾਹਿਬ ਜਿਹੜਾ ਯਕੀਨ ਨਹੀਂ ਆਉਂਦਾ ਕਿ ਇਹ ਲਾਗੂ ਹੋ ਸਕੇਗਾ ਜਾਂ ਨਹੀਂ, ਤਾਂ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼?
ਸੁਖਵਿੰਦਰ ਜੀ, ਅਗਰ ਵੇਖਿਆ ਜਾਵੇ ਤਾਂ ਇੱਕ ਨੇਸ਼ਨ ਇੱਕ ਇਲੈਕਸ਼ਨ ਜਿਹੜਾ ਐਨਡੀਏ ਦਾ ਡ੍ਰੀਮ ਪ੍ਰੋਜੈਕਟ ਹੈਗਾ। ਇਸ ਗੱਲ ਨੂੰ ਲੈ ਕੇ ਅਮਿਤ ਸ਼ਾਹ ਹੁਣੀ ਔਰ ਪ੍ਰਧਾਨ ਮੰਤਰੀ Narendra Modi ਸਮੇਂ-ਸਮੇਂ ਤੇ ਐਲਾਨ ਜਿਹੜਾ ਉਹ ਕਰ ਚੁੱਕੇ ਆ ਕਿ ਉਹ ਇਸ ਨੂੰ ਲਾਗੂ ਜਿਹੜਾ ਉਹ ਕਰਨਗੇ। ਈਵਨ ਕਿ ਚੋਣਾਂ ਤੋਂ ਪਹਿਲਾਂ ਵੀ ਲੋਕਾਂ ਨਾਲ ਉਹਨਾਂ ਨੇ ਇਸ ਸੰਬੰਧ ਵਿੱਚ ਵਾਅਦਾ ਜਿਹੜਾ ਉਹ ਕੀਤਾ ਸੀ ਕਿ ਇੱਕ ਨੇਸ਼ਨ ਇੱਕ ਇਲੈਕਸ਼ਨ ਜਿਹੜਾ ਉਹ ਲਾਗੂ ਹੋਵੇਗਾ ਦੇਸ਼ ਅੰਦਰ। ਹੁਣ ਸਿੱਧੂ ਸਾਹਿਬ, ਜਿਹੜੀਆਂ ਪੋਜੀਸ਼ਨ ਨੇ, ਸਾਰੀ ਸਥਿਤੀ ਤੁਸੀਂ ਬਿਆਨ ਕੀਤੀ, ਕੱਲ ਕੇਂਦਰ ਦੀ ਕੈਬਨਿਟ ਵੱਲੋਂ ਇਸ ਬਿੱਲ ਨੂੰ ਪਾਸ ਕਰ ਦਿੱਤਾ ਗਿਆ। ਹੁਣ ਇਸ ਬਿੱਲ ਨੂੰ ਲਾਗੂ ਕਰਨ ਵਾਸਤੇ ਜੇਕਰ ਵੇਖਿਆ ਜਾਵੇ ਤਾਂ ਸਿੱਧੂ ਸਾਹਿਬ, ਬੜੀਆਂ ਜਿਹੜੀਆਂ ਅੜਚਣਾਂ ਨੇ। ਹਾਲਾਂਕਿ ਇਸ ਬਿੱਲ ਨੂੰ ਹੁਣ ਲੋਕ ਸਭਾ, ਰਾਜ ਸਭਾ ਦੇ ਵਿੱਚ ਪੇਸ਼ ਕਰਨ ਤੋਂ ਪਹਿਲਾਂ ਜਿਹੜੀ ਸਾਂਝੀ ਸੰਸਦੀ ਕਮੇਟੀ ਆ, ਇਹ ਬਿੱਲ ਨੂੰ ਉੱਥੇ ਭੇਜਿਆ ਜਾਵੇਗਾ, ਜਿਹਦੇ ਵਿੱਚ ਕਾਂਗਰਸ, ਇੰਡੀਆ ਅਲਾਇੰਸ ਦੇ ਬੰਦੇ ਵੀ ਸ਼ਾਮਲ ਨੇ, ਦੂਜੇ ਪਾਸੇ ਐਨਡੀਏ ਦੇ ਵੀ ਸ਼ਾਮਲ ਨੇ। ਇੱਕ ਸਾਂਝੀ ਰਾਏ ਬਣਾਉਣ ਦਾ ਯਤਨ ਕੀਤਾ ਜਾਊਗਾ, ਜੋ ਐਨਡੀਏ ਸੋਚਦੀ ਹੈ ਕਿ ਹਾਂ ਵੀ ਇਸ ਤਰੀਕੇ ਨਾਲ ਸਾਂਝੀ ਰਾਏ ਲੈਣ ਉਪਰੰਤ ਇਸ ਬਿੱਲ ਨੂੰ ਰਾਜ ਸਭਾ ਤੇ ਲੋਕ ਸਭਾ ਦੇ ਵਿੱਚ ਪੇਸ਼ ਕੀਤਾ ਜਾਵੇ। ਹੁਣ ਸਿੱਧੂ ਸਾਹਿਬ, ਪੇਸ਼ ਕਰਨ ਵਾਸਤੇ ਕੋਈ ਏਡੀ ਵੱਡੀ ਜਿਹੜੀ ਸਮੱਸਿਆ ਆ ਉਹ ਐਨਡੀਏ ਸਰਕਾਰ ਨੂੰ ਨਹੀਂ ਹੈਗੀ, ਉਸ ਨੂੰ ਪੇਸ਼ ਕਰ ਸਕਦੇ ਆ। ਪਰ ਅਸਲ ਸਮੱਸਿਆਵਾਂ ਜਿਹੜੀਆਂ ਨੇ ਇਸ ਬਿੱਲ ਨੂੰ ਲੈ ਕੇ, ਜਿਹੜੀਆਂ ਸੰਵਿਧਾਨਕ ਸੋਧਾਂ ਜਿਹੜੀਆਂ ਕਰਦੀਆਂ ਨੇ, 6 ਸੰਵਿਧਾਨਕ ਸੋਧਾਂ ਕਰਨ ਦੀ ਲੋੜ ਆ, ਉੱਥੇ ਜਿਹੜਾ ਅੜਿੱਕਾ ਮੁੱਖ ਤੌਰ ਤੇ ਜਿਹੜਾ ਆਉਂਦਾ ਹੈਗਾ। ਹੁਣ ਇਸ ਬਿੱਲ ਨੂੰ ਪਾਸ ਕਰਨ ਵਾਸਤੇ ਜਾਂ ਇਸ ਬਿੱਲ ਨੂੰ ਮਨਜ਼ੂਰ ਕਰਨ ਵਾਸਤੇ ਹੁਣ ਇਸ ਸਰਦ ਰੁੱਤ ਦੇ ਅਜਲਾਸ 'ਚ ਜਿਹੜੇ 2 ਬਿੱਲ ਨੇ ਸਿੱਧੂ ਸਾਹਿਬ, ਉਹ ਪੇਸ਼ ਕੀਤੇ ਜਾਣੇ, ਜਿਨ੍ਹਾਂ ਦੇ ਵਿੱਚ ਇੱਕ ਬਿੱਲ ਤਾਂ ਇਹ ਹੈਗਾ ਕਿ ਜਿਹੜਾ ਲੋਕ ਸਭਾ ਤੇ ਵਿਧਾਨ ਸਭਾ ਵੱਲੋਂ ਭੰਗ ਕਰਨ ਦੇ ਸੰਬੰਧੀ, ਤੇ ਨਾਲ ਉਹਦੇ ਵਿੱਚ ਇੱਕ ਚੋਣ ਸ਼ਬਦ ਜੇਕਰ ਇਸਤੇਮਾਲ ਕਰ ਲਿਆ ਜਾਂਦਾ ਤਾਂ ਇਹ ਬਿੱਲ ਜਿਹੜਾ ਉੱਥੇ ਆ ਜਾਏਗਾ। ਇਹਦੇ ਵਾਸਤੇ 50% ਜਿਹੜੀ ਉਹਨਾਂ ਨੂੰ ਰਾਜਾਂ ਦੀ ਲੋੜ ਨਹੀਂ ਹੈਗੀ ਰਾਏ ਲੈਣ ਦੀ, ਕਿਉਂਕਿ ਇਸ ਦੀ ਕੋਈ ਵੀ ਸਮੱਸਿਆ ਜਿਹੜੀ ਆ ਉੱਥੇ ਨਹੀਂ ਹੈਗੀ। ਪਰ ਜੇਕਰ ਇਹਦੇ ਨਾਲ ਹੀ ਨਾਲ ਜੇਕਰ ਇਹ ਗੱਲ ਜੋੜ ਦਿੱਤੀ ਜਾਂਦੀ ਹੈ ਕਿ ਲੋਕ ਸਭਾ, ਵਿਧਾਨ ਸਭਾ ਦੀਆਂ ਚੋਣਾਂ, ਨਗਰ ਨਿਗਮ ਦੀਆਂ ਚੋਣਾਂ ਤੇ ਪੰਚਾਇਤੀ ਚੋਣਾਂ ਇੱਕ ਨਾਲ ਇੱਕੋ ਤਰੀਕੇ ਨਾਲ ਇੱਕੋ ਸਮੇਂ ਕਰਾਉਣੀਆਂ ਨੇ, ਤਾਂ ਫਿਰ ਸੁਖਵਿੰਦਰ ਜੀ, ਇਹ ਦੇਸ਼ ਦੀਆਂ 50% ਜਿਹੜੀਆਂ ਵਿਧਾਨ ਸਭਾਵਾਂ ਨੇ ਉਹਨਾਂ ਦਾ ਜਿਹੜੀ ਸਹਿਮਤੀ ਆ ਉਹ ਜ਼ਰੂਰੀ ਜਿਹੜੀ ਬਣ ਜਾਂਦੀ ਆ, ਉੱਥੇ ਜਿਹੜਾ ਅੜਿੱਕਾ ਬਣ ਜਾਂਦਾ। ਦੂਜਾ ਬਿੱਲ ਜਿਹੜਾ ਹੈਗਾ ਉਹ ਹੈਗਾ ਕੇਂਦਰੀ ਸ਼ਾਸਿਤ ਰਾਜਾਂ ਨਾਲ ਸੰਬੰਧਿਤ, ਜਿਨ੍ਹਾਂ ਵਿੱਚ ਦਿੱਲੀ ਹੈ, ਜੰਮੂ ਕਸ਼ਮੀਰ ਹੈ, ਪਾਂਡੀਚੇਰੀ ਹੈ। ਹੁਣ ਇਹਨਾਂ ਰਾਜਾਂ ਨੂੰ ਕਿਉਂਕਿ ਕੇਂਦਰੀ ਸ਼ਾਸਿਤ ਰਾਜ ਨੇ, ਇਹਨਾਂ ਨੂੰ ਬਾਕੀ ਵਿਧਾਨ ਸਭਾ ਦੇ ਬਰਾਬਰ ਲਿਆਉਣ ਵਾਸਤੇ ਕਿ ਜਿਸ ਤਰ੍ਹਾਂ ਬਾਕੀ ਵਿਧਾਨ ਸਭਾਵਾਂ ਨੇ, ਜਿਸ ਤਰ੍ਹਾਂ ਪੰਜਾਬ ਆ ਜਾਂ ਹਰਿਆਣਾ, ਉਸੇ ਤਰੀਕੇ ਨਾਲ ਕੇਂਦਰ ਸ਼ਾਸਿਤ ਰਾਜਾਂ ਨੂੰ ਇਹ ਇੱਕੋ ਸੰਵਿਧਾਨਕ ਸੋਧ ਵਿੱਚ ਬੰਨਣ ਵਾਸਤੇ ਜ਼ਰੂਰੀ ਹੈ ਕਿ ਉੱਥੇ 50% ਦੀ ਜਿਹੜੀ ਲੋੜ ਪੈਣੀ ਆ। ਸੋ ਇਹ ਜਿਹੜੇ ਦੋ ਬਿੱਲ ਨੇ ਇਹਦੇ ਵਿੱਚ ਪੇਸ਼ ਕੀਤੇ ਜਾਣਗੇ। ਹੁਣ ਮੈਂ ਫਿਰ ਪਹਿਲੀ ਗੱਲ ਤੇ ਆਉਂਦਾ, ਜਿਹੜੀਆਂ 6 ਸੰਵਿਧਾਨਕ ਸੋਧਾਂ ਜਿਹੜੀਆਂ ਕਰਨੀਆਂ ਪੈਣੀਆਂ, ਜਿੱਥੇ ਅੜਿੱਕਾ ਮੁੱਖ ਤੌਰ ਤੇ ਫਸਦਾ ਔਰ ਜਿਸ ਕਰਕੇ ਜਿਹੜੀ ਇਸ ਵੇਲੇ ਇਸ ਬਿੱਲ ਨੂੰ ਸਾਂਝੀ ਸੰਸਦੀ ਕਮੇਟੀ ਕੋਲ ਭੇਜਣ ਦੀ ਤਜਵੀਜ਼ ਹੈਗੀ ਹੈ। 2014, 2019 ਭਾਜਪਾ ਕੋਲ ਉਸ ਵਕਤ ਸਪਸ਼ਟ ਜਿਹੜਾ ਬਹੁਮਤ ਸੀ, ਤਾਂ ਸੁਖਵਿੰਦਰ ਜੀ ਨੂੰ ਸਪਸ਼ਟ ਬਹੁਮਤ ਸੀ, ਧਾਰਾ 370 ਵੀ ਉਹਨਾਂ ਨੇ ਤੋੜੀ, ਬਾਬਰੀ ਮਸਜਿਦ ਰਾਮ ਜਨਮ ਭੂਮੀ ਸੰਬੰਧੀ ਵੀ ਫੈਸਲਾ ਕੀਤਾ, ਸਿਵਲ ਕੋਡ ਦੇ ਸੰਬੰਧੀ ਵੀ ਫੈਸਲਾ ਕੀਤਾ, ਯੂਨੀਫਾਈਡ ਸਿਵਲ ਕੋਡ, ਬਹੁਤ ਕੁਝ ਇਦਾਂ ਦੇ ਫੈਸਲੇ ਜਿਹੜੇ ਈਵਨ ਕਿ ਨੋਟਬੰਦੀ ਦਾ ਫੈਸਲਾ ਵੀ ਮੋਦੀ ਸਰਕਾਰ ਵੱਲੋਂ ਕੀਤਾ ਗਿਆ। ਪਰ ਇਸ ਵੇਲੇ ਜੇਕਰ ਲੋਕ ਸਭਾ ਦੀ ਸਥਿਤੀ ਵੇਖੀ ਜਾਵੇ ਤਾਂ ਸੁਖਵਿੰਦਰ ਜੀ ਉੱਥੇ ਐਨਡੀਏ ਕੋਲ ਕੇਵਲ ਤੇ ਕੇਵਲ 293 ਦਾ ਬਹੁਮਤ ਜਿਹੜਾ ਉਹ ਹੈਗਾ। ਰਾਜ ਸਭਾ ਦੇ ਵਿੱਚ ਐਨਡੀਏ ਦੇ ਜਿਹੜੇ ਅਲਾਈਅੰਸ ਦੇ ਜਿਹੜੇ ਭਾਈਵਾਲ ਨੇ ਕੁੱਲ ਬੀਜੇਪੀ ਦੇ, ਉੱਥੇ 120 ਮੈਂਬਰ ਨੇ। ਹੁਣ ਦੋਵਾਂ ਪਾਸੇ ਜੇਕਰ ਇਹ ਬਿੱਲ ਕੋਈ ਪਾਸ ਹੋਣਾ, ਲੋਕ ਆ ਜਿਹੜਾ ਬਿੱਲ ਅਸੀਂ ਗੱਲ ਚਰਚਾ ਕਰ ਰਹੇ ਹਾਂ, ਤਾਂ ਉਸ ਦੇ ਵਾਸਤੇ 2/3 ਬਹੁਮਤ ਸੁਖਵਿੰਦਰ ਜੀ ਚਾਹੀਦਾ ਹੈਗਾ, ਰਾਜ ਸਭਾ ਦੇ ਵਿੱਚ ਵੀ ਤੇ ਰਾਜ ਸਭਾ ਦੇ ਵਿੱਚ ਵੀ, ਲੋਕ ਸਭਾ ਔਰ ਰਾਜ ਸਭਾ ਦੇ ਵਿੱਚ। ਤੇ ਰਾਜ ਸਭਾ ਦੀ ਸਥਿਤੀ ਮੈਂ ਬਿਆਨ ਕਰ ਚੁੱਕਾ ਕਿ 120 ਐਨਡੀਏ ਦੇ ਨੇ, 84 ਇੰਡੀਆ ਅਲਾਈਅੰਸ ਦੇ ਨੇ, ਤੇ ਚਾਹੀਦੀ ਉੱਥੇ ਇਹ ਹੈ ਕਿ 164 ਰਾਜ ਸਭਾ ਦੇ ਜੇਕਰ ਮੈਂਬਰ ਇਸ ਹੱਕ ਵਿੱਚ ਫਤਵਾ ਦੇ ਦਿੰਦੇ ਆ ਤਾਂ ਰਾਜ ਸਭਾ ਚੋਂ ਇਹ ਬਿੱਲ ਪਾਸ ਹੋ ਜਾਂਦਾ। ਲੋਕ ਸਭਾ ਦੇ ਵਿੱਚ 364 ਜਿਹੜੇ ਆ ਮੈਂਬਰਾਂ ਦੀ ਸਹਿਮਤੀ ਚਾਹੀਦੀ ਹੈ, ਬਹੁਮਤ ਚਾਹੀਦਾ 2/3, ਫਿਰ ਜਾ ਕੇ ਇਹ ਬਿੱਲ ਪਾਸ ਹੁੰਦਾ। ਹੁਣ ਇਹ ਜਿਹੜੀ ਸਥਿਤੀ ਆ ਰਾਜ ਸਭਾ ਦੇ ਵਿੱਚ ਔਰ ਲੋਕ ਸਭਾ ਦੇ ਵਿੱਚ ਐਨਡੀਏ ਦੀ ਉਨੀ ਮਜ਼ਬੂਤ ਸਥਿਤੀ ਹੈ ਨਹੀਂ, ਪਰ ਕਿਉਂਕਿ ਇਹ ਡ੍ਰੀਮ ਪ੍ਰੋਜੈਕਟ ਆ, ਡ੍ਰੀਮ ਪ੍ਰੋਜੈਕਟ ਦੇ ਤਹਿਤ ਇਹਨਾਂ ਨੇ ਤਾਂ ਹਰ ਉਹ ਕੁਝ ਕਰਨਾ। ਦੂਸਰੇ ਬੰਨੇ ਜਿਹੜੇ ਇੰਡੀਆ ਅਲਾਈਅੰਸ ਦੇ ਭਾਈਵਾਲ ਮਮਤਾ ਬੈਨਰਜੀ ਹੁਣਾਂ ਨੇ ਇਸ ਗੱਲ ਨੂੰ ਨਕਾਰ ਦਿੱਤਾ, ਉਹ ਕਹਿੰਦੇ ਸੀ ਇਹਦੇ ਵਿਰੋਧ ਵਿੱਚ ਜਾਣਾ। ਦੂਜੇ ਪਾਸੇ ਪ੍ਰਿਯੰਕਾ ਗਾਂਧੀ ਜਿਹੜੇ ਵਾਇਨਾਡ ਤੋਂ ਇਲੈਕਸ਼ਨ ਜਿੱਤੇ ਨੇ, ਉਹਨਾਂ ਨੇ ਵੀ ਇਸ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਕਾਂਗਰਸ ਜਿਹੜੀ ਵੱਡੀ ਭਾਈਵਾਲ ਪਾਰਟੀ ਹੈਗੀ ਆ, ਸੰਜੇ ਸਿੰਘ ਹੁਣੀ ਜਿਹੜੇ ਨੇ Aam Aadmi Party ਦੇ, ਉਹਨਾਂ ਦੀ ਵੀ ਇਹਦੇ ਸੰਬੰਧੀ ਵੱਖਰੀ ਰਾਏ, ਉਹ ਵੀ ਇਹਦੇ ਨਾਲ ਸਹਿਮਤ ਨਹੀਂ।
ਜੀ
ਤੇ ਦੂਜੇ ਪਾਸੇ ਇੰਡੀਆ ਅਲਾਈਅੰਸ ਦੇ ਵਿੱਚ ਵੀ ਕੁਝ ਇੱਕ ਦੋ ਭਾਈਵਾਲ ਪਾਰਟੀਆਂ ਹਨ ਅਜਿਹੀਆਂ ਜਿਹੜੀਆਂ ਇਸ ਗੱਲ ਤੇ ਸਹਿਮਤੀ ਪ੍ਰਗਟ ਨਹੀਂ ਕਰਦੀਆਂ। ਉਹਨਾਂ ਦੇ ਆਪੋ ਆਪਣੇ ਤਰਕ ਨੇ ਕਿ ਹਾਂ ਭਈ ਇਹਦੇ ਨਾਲ ਵਿਧਾਨ ਸਭਾਵਾਂ ਨੂੰ ਭੰਗ ਕਰਾਉਣ ਦਾ ਜਾਂ ਕਿਹੋ ਜਿਹੀਆਂ ਸਥਿਤੀਆਂ ਹੋਣਗੀਆਂ ਜਾਂ ਕਿਹੋ ਜਿਹੀਆਂ ਸਥਿਤੀਆਂ ਨਹੀਂ ਹੋਣਗੀਆਂ। ਕਹਿਣ ਦਾ ਅਰਥ ਇਹ ਆ ਕਿ ਇਸ ਚੀਜ਼ ਨੂੰ ਲੈ ਕੇ ਐਨਡੀਏ ਯਾਨੀ ਕਿ ਭਾਜਪਾ ਜਾਂ Narendra Modi, ਜਿਨ੍ਹਾਂ ਦਾ ਇਹ ਡ੍ਰੀਮ ਪ੍ਰੋਜੈਕਟ ਆ, ਉਹ ਇਸ ਨੂੰ ਪਾਸ ਕਰਾਉਣ ਵਾਸਤੇ, ਇਸ ਨੂੰ ਲਾਗੂ ਕਰਾਉਣ ਵਾਸਤੇ ਹਰ ਤਰੀਕੇ ਦਾ ਹੀਲਾ ਵਸੀਲਾ ਉਹ ਵਰਤਣਗੇ।
ਬਿਲਕੁਲ ਬਿਲਕੁਲ, ਉਹੀ ਗੱਲ ਹੈ, ਉਹੀ ਗੱਲ ਹੈ ਅਣਖੀ ਸਾਹਿਬ, ਤੁਹਾਡੇ ਵਾਲੀ ਗੱਲ ਮੈਂ ਇਹਨੂੰ ਥੋੜ੍ਹੀ ਜਿਹੀ ਕੱਟ ਕੇ ਅੱਗੇ ਵਧਾਉਣ ਲੱਗਿਆ ਕਿ ਬਿਲਕੁਲ ਜਿੱਥੇ ਇਹ ਚਰਚਾ ਕੀਤੀ ਜਾ ਰਹੀ ਹੈ ਕਿ ਜਿਹੜੀਆਂ ਖੇਤਰੀ ਪਾਰਟੀਆਂ ਜ਼ਿਆਦਾ ਮੋਦੀ ਸਾਹਿਬ ਉਹਨਾਂ ਦੇ ਨਾਲ ਜੁੜੀਆਂ, ਉਹ ਜ਼ਿਆਦਾਤਰ ਨਹੀਂ ਹੋਣਗੀਆਂ ਸਹਿਮਤ, ਪਰ ਫਿਰ ਵੀ ਉਹ ਜਿਹੜੀ ਧਾਰਨਾ ਬਣੀ ਹੋਈ ਹੈ ਨਾ ਕਿ ਮੋਦੀ ਹੈ ਤਾਂ ਮੁਮਕਿਨ ਹੈ, ਮੋਦੀ ਹੁਣੀ ਰਾਮ ਮੰਦਰ ਵਾਲਾ ਮਸਲਾ ਇੰਜ ਲੱਗਦਾ ਸੀ ਕਿ ਨਹੀਂ ਕਦੇ ਸਿਰੇ ਚੜ੍ਹ ਸਕਦਾ, 370 ਵਾਲਾ ਮਸਲਾ ਸੀਗਾ ਜਿਹੜਾ ਕਦੇ ਨਹੀਂ ਸਿਰੇ ਚੜ੍ਹ ਸਕਦਾ।
ਦੂਜੇ
ਜਿਹੜੀ ਆਰਐਸਐਸ ਦੀ ਪਿਛਲੇ 100 ਸਾਲਾਂ ਦੇ ਏਜੰਡੇ ਨੇ ਉਹ ਬੇਸ਼ੱਕ ਇੰਜ ਲੱਗਦੇ ਸੀਗੇ ਕਿ ਭਾਈ ਇਹ ਕਿਸੇ ਤਰੀਕੇ ਨਾਲ ਨੇਪਰੇ ਚੜ੍ਹ ਨਹੀਂ ਸਕਦੇ, ਪਰ ਉਹਨੂੰ ਕਿਸੇ ਨਾ ਕਿਸੇ ਤਰੀਕੇ ਕਿਵੇਂ ਨਾ ਕਿਵੇਂ ਕਰਕੇ ਨੇਪਰੇ ਚਾੜ੍ਹ ਹੀ ਰਹੇ ਹੈਗੇ ਆ।
ਇਹ ਧਾਰਨਾ ਜਿਹੜੀ ਹੈ ਨਾ, ਇਹ ਧਾਰਨਾ ਜ਼ਰੂਰ ਇੱਕ ਗੱਲ ਨੂੰ ਉਹਨਾਂ ਦੇ ਮਨ ਨੂੰ ਤਸੱਲੀ ਦਿੰਦੀ ਹੈ, ਉਹਨਾਂ ਦੇ ਜਿਹੜੇ ਇਹ ਚਾਹਣ ਵਾਲੇ ਆ ਕਿ ਭਾਈ ਇਹ ਇਕੱਠੀਆਂ ਹੋ ਜਾਣ ਚੋਣਾਂ, ਕਿ ਮੋਦੀ ਹੈ ਤਾਂ ਮੁਮਕਿਨ ਹੈ, ਮੋਦੀ ਕੁਝ ਵੀ ਕਰ ਸਕਦੇ ਆ। ਇਸ ਪੱਖੋਂ ਤਾਂ ਲੱਗਦਾ ਵੀ ਹੋ ਜੂ, ਪਰ ਹੁਣ ਪ੍ਰੈਕਟੀਕਲੀ ਇਸ ਨੂੰ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ, ਉਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਲੱਗੂ ਪਤਾ ਜਦੋਂ ਲੈ ਕੇ ਆਉਣਗੇ ਬਿੱਲ।
ਸੁਖਵਿੰਦਰ ਜੀ, ਮੋਦੀ ਹੈ ਤਾਂ ਸਭ ਕੁਝ ਮੁਮਕਿਨ ਹੈ, ਇਹ ਨਾਰਾ ਉਸ ਵਕਤ ਵਾਪਰਿਆ ਸੀ ਜਾਂ ਉਸ ਵਕਤ ਇਸ ਨਾਰੇ ਦਾ ਜਨਮ ਹੋਇਆ ਜਦੋਂ ਐਨਡੀਏ ਜਾਂ ਭਾਜਪਾ ਕੇਂਦਰ ਦੇ ਵਿੱਚ ਇੱਕ ਸਪਸ਼ਟ ਬਹੁਮਤ ਲੈ ਕੇ ਸਟਰੋਂਗ ਪਾਰਟੀ ਸੀ। ਚਾਹੇ 370 ਧਾਰਾ ਦੀ ਗੱਲ ਕਰ ਲਓ, ਚਾਹੇ ਰਾਮ ਜਨਮ ਭੂਮੀ ਦੀ ਗੱਲ ਕਰ ਲਓ, ਉਸ ਵਕਤ ਬੀਜੇਪੀ ਕੋਲ ਇੱਕ ਸਪਸ਼ਟ ਬਹੁਮਤ ਸੀ ਤੇ ਇਸ ਵੇਲੇ ਬੀਜੇਪੀ ਉਸ ਸਪਸ਼ਟ ਬਹੁਮਤ ਵਿੱਚ ਨਹੀਂ ਹੈਗੀ।
ਜੀ
ਤਾਂ ਸੋ ਇਹ ਨਾਰਾ ਜਿਹੜਾ ਸੁਖਵਿੰਦਰ ਜੀ ਜ਼ਰੂਰੀ ਨਹੀਂ ਹੁੰਦਾ ਕਿ ਜਿਹੜਾ 10 ਸਾਲ ਨਾਰਾ ਚੱਲਿਆ ਅਗਲੇ ਦਿਨਾਂ 'ਚ ਵੀ ਚੱਲ ਜਾਵੇ। ਇਹਦੇ ਨਾਲ ਇੱਕ ਗੱਲ ਹੋਰ ਕਰਨੀ ਬਣਦੀ, ਮੈਨੂੰ ਉਹਨਾਂ ਵਿਅਕਤੀ ਦਾ ਨਾਮ ਭੁੱਲ ਗਿਆ ਜਿਨ੍ਹਾਂ ਨੇ ਇੰਨੀ ਗੱਲ ਕਹੀ ਸੀ ਕਿ ਹਾਂ ਵੀ ਦੇਸ਼ ਦੇ ਅੰਦਰ ਜੇਕਰ ਬੀਜੇਪੀ ਸਰਕਾਰ ਇਸ ਬਿੱਲ ਨੂੰ ਪਾਸ ਕਰ ਦਿੰਦੀ ਆ, ਪਰ ਫਿਰ ਵੀ ਇਸ ਬਿੱਲ ਨੂੰ ਜਾਂ ਇਸ ਸਿਧਾਂਤ ਨੂੰ ਜਾਂ ਇਸ ਕਾਨੂੰਨ ਨੂੰ ਲਾਗੂ ਕਰਨ ਵਾਸਤੇ ਘੱਟ ਤੋਂ ਘੱਟ 15 ਸਾਲ ਜਿਹੜੇ ਉਹ ਲੱਗ ਸਕਦੇ ਆ, ਕਿਉਂਕਿ ਇੰਨੀ ਵੱਡੀ ਮਾਤਰਾ ਦੇ ਵਿੱਚ ਈਵੀਐਮ ਮਸ਼ੀਨਾਂ ਨੂੰ ਤਿਆਰ ਕਰਨਾ, ਫਿਰ ਉਹਨਾਂ ਦੀ ਸਿਖਲਾਈ ਕਰਨੀ, ਬਹੁਤ ਕੁਝ ਇੱਦਾਂ ਦਾ ਹੈਗਾ ਜਿਹੜਾ ਟੈਕਨੀਕਲ ਤੌਰ ਤੇ ਇਸ ਦੇ ਰਸਤੇ ਦੇ ਵਿੱਚ ਰੁਕਾਵਟ ਬਣ ਸਕਦਾ। ਜੇਕਰ ਅਸੀਂ ਇਹ ਗੱਲ ਕਹੀ ਕਿ ਇਸ ਸਰਦ ਰੁੱਤ ਦੇ ਇਜਲਾਸ 'ਚ ਬੀਜੇਪੀ ਬਿੱਲ ਲੈ ਆਉਂਦੀ, ਪਾਸ ਹੋ ਜਾਂਦੀ ਆ, ਸੁਖਵਿੰਦਰ ਜੀ ਲੱਗਦਾ ਨਹੀਂ ਕਿ 2029 ਦੇ ਵਿੱਚ ਸਾਰੇ ਦੇਸ਼ ਦੇ ਅੰਦਰ ਬੀਜੇਪੀ, ਮਾਫ ਕਰਨਾ, ਐਨਡੀਏ ਦੀ ਸਰਕਾਰ ਜਿਹੜੀ ਆ ਇੱਕੋ ਤਰੀਕੇ ਨਾਲ ਜਿਹੜੀਆਂ ਚੋਣਾਂ ਉਹ ਕਰਾਊਗੀ, ਲੱਗਦਾ ਨਹੀਂ, ਸੰਭਵ ਨਹੀਂ ਆ। ਪਰ ਇਹ ਜਿਹੜੀ ਮੋਦੀ ਹੈ ਤਾਂ ਸਭ ਮੁਮਕਿਨ ਹੈ ਸਿੱਧੂ ਸਾਹਿਬ, ਇਹ ਨਾਰਾ ਉਸ ਸਮੇਂ ਦਾ ਆ ਕਿ ਜਦੋਂ ਨਾਰਾ ਉਸ ਵੇਲੇ ਸਪਸ਼ਟ ਬਹੁਮਤ ਸੀ, ਬੀਜੇਪੀ ਸਿਰਫ ਤੇ ਸਿਰਫ ਸਟਰੋਂਗ ਪਾਰਟੀ ਸੀ।
ਜੀ।
ਇਸ ਵੇਲੇ ਤਾਂ ਬੀਜੇਪੀ ਦੀ ਸਥਿਤੀ ਵੇਖੋ ਤੇ ਲੋਕ ਸਭਾ ਦੇ ਵਿੱਚ ਆਪ ਉਸ ਹਾਸ਼ੀਏ ਤੇ ਆ ਕਿ ਇੱਕ ਪਾਸੇ ਨਤੀਸ਼ ਕੁਮਾਰ ਤੇ ਦੂਜੇ ਪਾਸੇ ਚੰਦਰਬਾਬੂ ਨਾਇਡੂ ਦੀ, ਉਹਨਾਂ ਨੂੰ ਆਸਰਾ ਲੈ ਕੇ ਇਹ ਚੱਲਣਾ ਪੈ ਰਿਹਾ। ਡਿਪੈਂਡ ਜਿਹੜਾ ਇਹਨਾਂ ਦੋਵਾਂ ਵਿਅਕਤੀਆਂ ਤੇ ਕਰਦਾ, ਚੰਦਰਬਾਬੂ ਨਾਇਡੂ ਤੇ ਨਤੀਸ਼ ਕੁਮਾਰ ਤੇ, ਕੀ ਬੀਜੇਪੀ ਦੀ ਇਸ ਉਹ ਰਣਨੀਤੀ ਨਾਲ ਸਹਿਮਤ ਹਨ ਜਾਂ ਨਹੀਂ ਹਨ, ਕਿਉਂਕਿ ਉਹ ਸਥਿਤੀ ਹੁਣ ਹੈ ਨਹੀਂ। ਮੋਦੀ ਹੈ ਤਾਂ ਮੁਮਕਿਨ ਹੈ। ਬਾਕੀ ਦੇਖੋ, ਲੋਕੀ ਕਹਿੰਦੇ ਨੇ ਕਿ ਅਮਿਤ ਸ਼ਾਹ ਹੁਣੀ ਚਾਣਕੀਆ ਨਹੀਂ, ਚਾਣਕੀਆ ਚੂਣਕੀਆ ਸੁਖਵਿੰਦਰ ਜੀ ਸਾਰੇ ਹੀ ਹੁੰਦੇ ਆ, ਪਰ ਓਨਾ ਚਿਰ ਹੀ ਹੁੰਦੇ ਆ ਕਿ ਜਿੰਨਾ ਚਿਰ ਤੱਕ ਤੁਹਾਡੇ ਕੋਲ ਤਾਕਤ ਹੈਗੀ ਜਾਂ ਸੱਤਾ ਹੈਗੀ। ਪਰ ਜਦੋਂ ਤੁਹਾਡੀ ਵਿਸਾਖੀ
ਅਸਲੀ ਚਾਣਕੀਆ ਤਾਂ ਸਮਾਂ ਹੀ ਹੁੰਦਾ, ਜੇ ਸਮਾਂ ਤੁਹਾਡੇ ਹੱਕ ਦਾ ਹੈਗਾ ਤਾਂ ਫਿਰ ਤੁਸੀਂ ਚਾਣਕੀਆ, ਤੁਹਾਡੀਆਂ ਸਹੀ ਗੱਲਾਂ ਵੀ ਲੋਕੀ ਜਿਹੜੇ ਆ ਉਹ ਸੀਰੀਅਸ ਲੈਂਦੇ ਆ, ਤੇ ਜਦੋਂ ਤੁਹਾਡਾ ਸਮਾਂ ਨਹੀਂ ਹੁੰਦਾ ਤਾਂ ਉਦੋਂ ਤੁਹਾਡੀਆਂ ਮਤਲਬ ਸੀਰੀਅਸ ਗੱਲਾਂ ਵੀ ਲੋਕੀ ਮਜ਼ਾਕ ਦੇ ਵਿੱਚ ਲੈ ਜਾਂਦੇ ਆ, ਅਦਰਵਾਈਜ਼ ਤੁਹਾਡਾ ਮਜ਼ਾਕ ਵੀ ਲੋਕੀ ਸੀਰੀਅਸ ਲੈਂਦੇ ਆ। ਤਾਂ ਸਮੇਂ ਤੇ ਢੁੱਕਦੀਆਂ ਸਾਰੀਆਂ ਗੱਲਾਂ। ਚਲੋ ਅਗਲੀ ਖਬਰ ਅਣਖੀ ਸਾਹਿਬ ਕਰ ਲੈਂਦੇ ਹਾਂ, ਪਰ ਇਹ ਗੱਲ ਤੈਅ ਹੈ ਕਿ ਹਾਲੇ ਕੁਝ ਪੱਕਾ ਨਹੀਂ ਹੈ। ਬੇਸ਼ੱਕ ਕੈਬਨਿਟ ਦੇ ਵਿੱਚੋਂ ਇਹਨਾਂ ਨੇ ਪਾਸ ਕਰ ਲਿਆ ਇਹ ਬਿੱਲ ਨੂੰ, ਪਰ ਹਾਲੇ ਵੀ ਜਿਹੜਾ ਉਹ ਕੁਝ ਪੱਕਾ ਨਹੀਂ ਹੈ ਤੇ ਸਮੇਂ ਦੇ ਗਰਭ ਦੇ ਵਿੱਚ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਬਿੱਲ ਦੇ ਉੱਪਰ ਦੂਜੀਆਂ ਪਾਰਟੀਆਂ ਦਾ ਕੀ ਰੁਖ ਜਿਹੜਾ ਹੁੰਦਾ। ਪਰ ਅਜਿਹੇ ਬਿੱਲ ਜਿਹੜੇ ਆ ਉਹ ਬਹੁਤ ਸਾਰੇ ਆਪਾਂ ਲਟਕਦੇ ਨਜ਼ਰ ਆਉਂਦੇ ਦੇਖੇ ਆ ਔਰ ਲਟਕਦੇ ਰਹਿੰਦੇ ਵੀ ਆ ਕਈ ਕਈ ਸਾਲਾਂ ਤੱਕ। ਚਲੋ ਇਹਨੂੰ ਇਹ ਲਟਕਦਾ ਰਹਿੰਦਾ ਜਾਂ ਨਹੀਂ ਰਹਿੰਦਾ, ਪਰ ਜੇ ਲੈ ਕੇ ਆਇਆ ਤਾਂ ਕੋਈ ਨਾ ਕੋਈ ਅੰਦਰ ਖਾਤੇ ਤਿਆਰੀ ਇਹਨਾਂ ਦੀ ਹੋਣੀ ਜ਼ਰੂਰ ਹੈ। ਦੇਖਣ ਵਾਲੀ ਗੱਲ ਹੋਊਗੀ ਕੀ ਕੁਝ, ਬੜਾ ਇੰਟਰਸਟਿੰਗ ਜਿਹੜਾ ਮਸਲਾ ਹੈਗਾ। ਉਧਰ ਅਣਖੀ ਸਾਹਿਬ, ਅੱਜ ਸੁਖਬੀਰ ਸਿੰਘ ਬਾਦਲ ਹੋਰਾਂ ਨੇ 10 ਵਜੇ ਅਰਦਾਸ ਜਿਹੜੀ ਕਰਾਉਣੀ ਸੀ ਔਰ ਜਿਹੜੀ ਧਾਰਮਿਕ ਸਜ਼ਾ ਉਹਨਾਂ ਨੇ ਮੁਕੰਮਲ ਕੀਤੀ ਹੈ। ਔਰ ਅੱਜ ਉਹ ਕਹਿੰਦੇ ਆ ਕਿ ਸਜ਼ਾ ਮੁਕੰਮਲ ਉਹਨਾਂ ਦੀ ਹੋ ਗਈ ਹੈ, ਪਰ ਕੁਝ ਵਿਰੋਧੀ ਕਹਿੰਦੇ ਆ ਕਿ ਨਹੀਂ ਜੀ, ਉਹਨਾਂ ਦੀ ਹਲੇ ਸਜ਼ਾ ਮੁਕੰਮਲ ਨਹੀਂ ਹੋਈ, ਉਹਨਾਂ ਦੇ ਅਸਤੀਫੇ ਜਿਹੜੇ ਆ ਉਹ ਹਲੇ ਹੋਏ ਨਹੀਂ ਪ੍ਰਵਾਨ। ਪਰ ਦੂਜੇ ਪਾਸੇ ਕਹਿੰਦੇ ਜਥੇਦਾਰ ਸਾਹਿਬ ਨੇ ਕੋਰੀ ਨਾ ਕੀਤੀ ਹੈ ਕਿ ਭਾਈ ਉਹਨਾਂ ਦੀ ਧਾਰਮਿਕ ਸਜ਼ਾ ਪੂਰੀ ਹੋਣ ਤੋਂ ਬਾਅਦ ਜਿਹੜੀ ਅਰਦਾਸ ਆ ਉਹ ਨਹੀਂ ਰੋਕੀ ਜਾ ਸਕਦੀ, ਕਿਉਂਕਿ ਜਿਹੜੇ ਅਸਤੀਫੇ ਮਨਜ਼ੂਰ ਕਰਨੇ ਸੀ ਉਹ ਕਰਨੇ ਸੀਗੇ ਮਨਜ਼ੂਰ ਜਿਹੜੀ ਵਰਕਿੰਗ ਕਮੇਟੀ, ਮਾਫ ਕਰਨਾ, ਵਰਕਿੰਗ ਕਮੇਟੀ ਅਣਖੀ ਸਾਹਿਬ ਜੇ ਮੈਂ ਗਲਤੀ ਨਹੀਂ ਆ ਤਾਂ ਹਾਂ, ਤਾਂ ਉਹ ਜਿਹੜੀ ਕਮੇਟੀ ਆ ਉਹਨਾਂ ਨੇ ਜਿਹੜੇ ਉਹ ਕਰਨੇ ਸੀਗੇ, ਪਰ ਗੱਲ ਇਹ ਹੈ ਵੀ ਉਹਨਾਂ ਨੇ ਕਹਿੰਦੇ ਆਪਣੇ ਕੋਲੋਂ ਦੇਤੇ ਅਸਤੀਫੇ।
ਜੀ ਜੀ।
ਤੇ ਦੂਜੇ ਪਾਸੇ ਬਾਗੀ ਵੀ ਜਾ ਕੇ ਜਿਹੜੀ ਉਹ ਮੁਲਾਕਾਤ ਕਰਕੇ ਆਇਆ, ਧੰਨਵਾਦ ਕਰਕੇ ਆਇਆ ਜਥੇਦਾਰ ਸਾਹਿਬ ਦਾ ਕਿ ਤੁਸੀਂ ਪੰਥਕ ਏਕਤਾ ਲਈ ਜਿਹੜੇ ਫੈਸਲੇ ਕੀਤੇ ਉਹ ਬਹੁਤ ਵਧੀਆ ਨੇ। ਤਾਂ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ ਕਿ ਵਾਕਈ ਸਜ਼ਾ ਪੂਰੀ ਹੋ ਗਈ ਹੈ? ਬੇਸ਼ੱਕ ਗੋਲੀ ਵੀ ਚੱਲੀ ਪਰ ਸਜ਼ਾ ਜ਼ਰੂਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪਣੀ ਪੂਰੀ ਕੀਤੀ ਹੈ ਬਿਨ ਨਾਗਾ। ਔਰ ਧਿਆਨ ਸਿੰਘ ਮੰਡ ਹੋਣੀ ਸਵਾਲ ਚੁੱਕ ਰਹੇ, ਕਹਿੰਦੇ ਕਿ ਨਹੀਂ ਸਜ਼ਾ ਪੂਰੀ ਹੋਈ ਔਰ ਨਾ ਕਾਫੀ ਸਜ਼ਾ ਕਹਿੰਦੇ।
ਸੁਖਵਿੰਦਰ ਜੀ, ਪਹਿਲੀ ਤੇ ਗੱਲ ਬੜੀ ਵਧੀਆ ਤੁਸੀਂ ਗੱਲ ਕੀਤੀ ਕਿ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਸਜ਼ਾ ਅੱਜ ਪੂਰੀ ਹੋ ਗਈ। 10 ਵਜੇ ਉਹ ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣਗੇ ਤੇ ਉੱਥੇ ਜਾ ਕੇ ਅਰਦਾਸ ਜਿਹੜੀ ਸ਼ੁਕਰਾਨੇ ਦੀ ਅਰਦਾਸ ਕਰਵਾਉਣਗੇ। ਦੂਜੇ ਪਾਸੇ ਵਿਰੋਧੀ ਨਹੀਂ, ਆਮ ਲੋਕ ਵੀ ਸੁਖਵਿੰਦਰ ਜੀ ਇਹ ਸਵਾਲ ਚੁੱਕ ਰਹੇ ਆ ਕਿ ਅਜੇ ਤੱਕ ਜਿਹੜੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੇ ਫੈਸਲੇ ਹੁੰਦੇ ਆ, ਉਹ ਫਸੀਲ ਤੋਂ ਫੈਸਲੇ ਉਸ ਦਫ਼ਤਰ ਤੱਕ ਪਹੁੰਚਣ ਲੱਗੇ ਆ ਜਿਨ੍ਹਾਂ ਵਿਅਕਤੀਆਂ ਤੋਂ, ਉਹਨਾਂ ਦੀ ਸ਼ਬਦਾਵਲੀ ਜਿਹੜੀ ਉਹ ਬਦਲ ਜਾਂਦੀ ਆ। ਇਹਦੇ ਸੰਬੰਧੀ ਅੱਜ ਬਹੁਤ ਚਰਚਾਵਾਂ ਨੇ। ਇਹ ਖਾਸ ਤੌਰ ਤੇ ਜਿਸ ਤਰੀਕੇ ਨਾਲ ਇਹ ਗੱਲ ਕਹੀ ਗਈ ਕਿ ਵਰਕਿੰਗ ਕਮੇਟੀ 3 ਦਿਨਾਂ ਦੇ ਵਿੱਚ ਅਸਤੀਫਾ ਜਿਹੜਾ ਮਨਜ਼ੂਰ ਕਰੇਗੀ, ਵਰਕਿੰਗ ਕਮੇਟੀ ਨੇ ਅਸਤੀਫਾ ਜਿਹੜਾ ਮਨਜ਼ੂਰ ਨਹੀਂ ਕੀਤਾ, ਬਲਕਿ ਕੋਰ ਕਮੇਟੀ ਦੀ ਮੀਟਿੰਗ ਸੱਦ ਕੇ ਉਹਨਾਂ ਨੇ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ। ਇਸ ਗੱਲ ਨੂੰ ਵੀ ਲੈ ਕੇ ਜਿਹੜੇ ਸੁਧਾਰ ਲਹਿਰ ਵਾਲੇ ਨੇ ਕੱਲ੍ਹ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਮਿਲਦੇ ਆ, ਉੱਥੇ ਉਹਨਾਂ ਨੇ ਆਪਣਾ ਰਾਗ ਜਿਹੜਾ ਅਲਾਪਿਆ ਕਿ ਅਸੀਂ ਇਹ ਕੀਤਾ ਉਹ ਕੀਤਾ, ਪਰ ਦੂਜੇ ਪਾਸੇ ਕੋਈ ਵੀ ਅਜਿਹੀ ਗੱਲ ਜਿਹੜੀ ਆ ਨਹੀਂ ਵੇਖਣ ਨੂੰ ਮਿਲ ਰਹੀ। ਹੁਣ ਸਿੱਧੂ ਸਾਹਿਬ, ਸਭ ਤੋਂ ਵੱਡੀ ਗੱਲ ਜਿਹੜੀ ਆ ਸਜ਼ਾ ਪੂਰੀ ਹੋਣ ਤੇ ਅਰਦਾਸ ਕੇਵਲ ਉਦੋਂ ਤੁਸੀਂ ਕੋਈ ਵੀ ਵਿਅਕਤੀ ਅਕਾਲ ਤਖਤ ਸਾਹਿਬ ਵੱਲੋਂ ਤਨਖਾਹ ਜਿਹੜੀ ਲੱਗਦੀ ਆ, ਉਸ ਤਨਖਾਹ ਤੋਂ ਬਾਅਦ ਉਸ ਵਕਤ ਅਰਦਾਸ ਕਰਾ ਸਕਦਾ ਕਿ ਜਦੋਂ ਉਸ ਨੂੰ ਅਕਾਲ ਤਖਤ ਸਾਹਿਬ ਵੱਲੋਂ ਮਿਲੇ ਹਰ ਫਰਮਾਨ ਨੂੰ ਉਸਨੇ ਪੂਰਾ ਕਰ ਲਿਆ ਹੋਵੇ। ਹੁਣ ਪਤਾ ਲੱਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਇਸ਼ਤਿਹਾਰ ਸੀ 82 ਲੱਖ ਦੇ ਜਿਹੜੇ ਉਸ ਵੇਲੇ ਛਪਾਏ ਗਏ ਸੀ, ਤੇ ਉਹ ਜਿਹੜੀ ਕੁੱਲ ਰਕਮ ਸੁਖਵਿੰਦਰ ਜੀ 1 ਕਰੋੜ 160 ਲੱਖ ਰੁਪਈਆ ਬਣਦੀ ਆ ਵਿਆਜ ਸਮੇਤ FDI ਦੇ ਅਨੁਸਾਰ, ਤੇ ਉਹ ਰਕਮ ਜਿਹੜੀ ਆ ਕੱਲ੍ਹ ਸ਼ਾਮ ਤੱਕ ਉੱਥੇ ਸੈਕਟਰੀਏਟ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਆਡਿਟ ਵਿਭਾਗ ਦੇ ਵਿੱਚ ਜਮ੍ਹਾਂ ਕਰਵਾ ਦੇਣੀ ਚਾਹੀਦੀ ਸੀ, ਪਰ ਕੱਲ੍ਹ ਸ਼ਾਮੀ 6 ਵਜੇ ਤੱਕ ਉਹ ਰਕਮ ਜਿਹੜੀ ਆ ਅਜੇ ਤੱਕ ਜਮ੍ਹਾਂ ਨਹੀਂ ਕਰਾਈ ਗਈ। 82 ਲੱਖ ਦੇ ਜਿਹੜੇ ਇਸ਼ਤਿਹਾਰ ਛਾਪੇ ਸੀ, ਜਿਨ੍ਹਾਂ ਦੀ ਹੁਣ ਵਿਆਜ ਸਮੇਤ 1 ਕਰੋੜ 160 ਲੱਖ ਬਣਦਾ, ਤੇ ਉਹ ਸਾਰੀ ਰਕਮ ਜਿਹੜੀ ਸੀ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਜਮ੍ਹਾਂ ਕਰਵਾਈ ਸੀ। ਇਹਦੇ ਸੰਬੰਧੀ ਅਜੇ ਤੱਕ ਕੋਈ ਵੀ ਰਕਮ ਉੱਥੇ ਜਮ੍ਹਾਂ ਨਹੀਂ ਕਰਾਈ ਗਈ।
ਹੁਣ ਜਦੋਂ ਅਜਿਹੀਆਂ ਗੱਲਾਂ ਸਾਹਮਣੇ ਆਉਣਗੀਆਂ ਤਾਂ ਕੁਦਰਤੀ ਤੌਰ ਤੇ ਸਵਾਲ ਜਿਹੜੇ ਪੈਦਾ ਹੋਣਗੇ। ਹੁਣ 11,000 ਦੀ ਰਕਮ ਜਿਹੜੀ ਪਾਉਣੀ ਆ, ਗੋਲਕ ਦੇ ਵਿੱਚ ਪਾਉਣੀ, ਪ੍ਰਸ਼ਾਦ ਦੇ ਰੂਪ ਦੇ ਵਿੱਚ ਜੋ ਕਰਾਉਣਾ, ਉਹਦੇ ਸੰਬੰਧੀ ਵੀ ਉਹ ਕਹਿ ਰਹੇ ਕਿ ਠੀਕ ਆ ਕਰਵਾ ਦਿਓ, ਪਰ ਜਿਹੜੀ ਅਸਲੀ ਸ਼ਰਤ ਆ 82 ਲੱਖ ਵਾਲੀ, ਉਹ ਅਜੇ ਤੱਕ ਪੂਰੀ ਜਿਹੜੀ ਆ ਉਹ ਨਹੀਂ ਹੋਈ। ਹੁਣ ਹੋ ਗਈ ਹੋਵੇ ਤਾਂ ਕੁਝ ਅਸੀਂ ਕਹਿ ਨਹੀਂ ਸਕਦੇ, ਪਰ ਜੋ ਖਬਰਾਂ ਸਾਡੇ ਤੱਕ ਪਹੁੰਚੀਆਂ ਸੀ ਉਹ ਨਹੀਂ ਹੋਈਆਂ। ਹੁਣ ਇਸ ਗੱਲ ਨੂੰ ਲੈ ਕੇ ਗਿਆਨੀ ਰਘਬੀਰ ਸਿੰਘ ਹੋਣਾ ਤੇ ਕਾਫੀ ਦਬਾਅ ਹੈਗਾ। ਉਹਨਾਂ ਨੂੰ ਇਹ ਕਿਹਾ ਜਾ ਰਿਹਾ ਕਿ ਹਾਂ ਵੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਫੈਸਲੇ ਹੁੰਦੇ ਆ, ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੇ ਫੈਸਲੇ ਸੁਣਾਏ ਜਾਂਦੇ ਆ, ਉਹ ਅਗਲੇ ਦੇ ਦਫ਼ਤਰ ਪਹੁੰਚਣ ਤੱਕ ਉਹਨਾਂ ਦੀ ਸ਼ਬਦਾਵਲੀ ਬਹੁਤ ਕੁਝ ਬਦਲ ਜਾਂਦੀ ਆ, ਜਿਹਦੇ ਵਿੱਚ ਸਾਰਾ ਮਸਲਾ ਭੰਬਲ ਭੂਸੇ ਦੇ ਵਿੱਚ ਪੈ ਜਾਂਦਾ। ਚਲੋ ਇਹ ਗੱਲਾਂ ਜਿਹੜੀਆਂ ਟੈਕਨੀਕਲ ਗੱਲਾਂ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੰਬੰਧੀ ਆਪਾਂ ਕੋਈ ਵੀ ਆਪਣੀ ਰਾਏ ਜਿਹੜੀ ਆ ਉਹ ਨਹੀਂ ਦੇ ਸਕਦੇ, ਕਿਉਂਕਿ ਅਸੀਂ ਸਧਾਰਨ ਵਿਅਕਤੀ ਆ ਤੇ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਵਿਅਕਤੀ ਬੈਠੇ ਆਮ ਲੋਕਾਂ ਨੂੰ, ਮਹਾਨੇ ਲੋਕ ਉਹਨਾਂ ਕੋਲ ਮਾਰਗਦਰਸ਼ਕ ਦੀ ਜਿਹੜੀ ਦ੍ਰਿਸ਼ਟੀ ਜਿਹੜੀ ਉਹ ਪ੍ਰਾਪਤ ਕਰਦੇ ਆ। ਹੁਣ ਇਸ ਗੱਲ ਨੂੰ ਲੈ ਕੇ ਦੂਜੇ ਪਾਸੇ ਧਿਆਨ ਸਿੰਘ ਬਣ ਜਿਹੜੇ ਮਤਵਾਚੀ ਬੱਚਾ ਜਥੇਦਾਰ ਨੇ, ਜਿਨ੍ਹਾਂ ਦੇ ਸੰਬੰਧੀ ਰਾਤੀ ਗੱਲ ਕੀਤੀ, ਉਹ ਵੀ ਸਾਹਮਣੇ ਆਇਆ। ਉਹ ਕਹਿੰਦੇ ਜੀ ਨਹੀਂ, ਇਹ ਸਜ਼ਾ ਪੂਰੀ ਨਹੀਂ, ਇਹ ਸਜ਼ਾ ਨਹੀਂ ਹੈਗੀ, ਇਹ ਸਜ਼ਾ ਦੇ ਰੂਪ ਹੀ ਨਹੀਂ, ਇਹ ਕੇਵਲ ਤੇ ਕੇਵਲ ਖਾਨਾ ਪੂਰਤੀ ਹੈਗੀ ਹੈ। ਚਲੋ ਉਹਨਾਂ ਨੇ ਆਪਣੇ ਪੱਧਰ ਤੇ ਜਿਹੜੀ ਸਟੇਟਮੈਂਟ ਦੇਣੀ ਹੈ ਇਹ ਉਹਨਾਂ ਦੇ ਆਪੋ ਆਪਣੀ ਗੱਲਾਂ ਨੇ, ਪਰ ਇੱਕ ਗੱਲ ਤਾਂ ਜੱਗ ਜ਼ਾਹਿਰ ਆ ਕਿ ਜਿਸ ਤਰੀਕੇ ਦੀ ਸਜ਼ਾ, ਧਾਰਮਿਕ ਸਜ਼ਾ ਅਕਾਲ ਤਖਤ ਸਾਹਿਬ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸੁਣਾਈ ਗਈ, ਉਹਨਾਂ ਨੇ ਉਹ ਪੂਰੀ ਕਰ ਦਿੱਤੀ, ਕੈਮਰਿਆਂ ਦੇ ਸਾਹਮਣੇ ਪੂਰੀ ਕੀਤੀ ਹੈ। ਕੈਮਰਿਆਂ ਦੇ ਸਾਹਮਣੇ ਮੈਂ ਤਾਂ ਕਹਿ ਰਿਹਾ ਕਿਉਂਕਿ ਨਿੱਕੀ ਤੋਂ ਨਿੱਕੇ ਬਰਤਨ ਵੀ ਮਾਂਜਦੇ ਸੀ, ਉਹ ਵੀ ਕੈਮਰਾ ਉਹਨਾਂ ਨੂੰ ਕਵਰ ਜਿਹੜਾ ਕਰਦਾ ਸੀ ਤੇ ਸ਼ਾਮ ਨੂੰ ਪ੍ਰੈਸ ਕਾਨਫਰੰਸ ਨਰਾਇਣ ਸਿੰਘ ਚੌੜੇ ਦੇ ਹਮਲੇ 'ਚ ਲੈ ਕੇ ਕੀਤੀ ਜਾਂਦੀ। ਤਾਂ ਸਿੱਧੂ ਸਾਹਿਬ, ਇਹ ਜਿਹੜਾ ਸਜ਼ਾ ਹੋਈ, ਨਰਾਇਣ ਸਿੰਘ ਚੌੜੇ ਦਾ ਐਪੀਸੋਡ ਹੋਣਾ, ਇਹ ਬਹੁਤ ਕੁਝ ਇੱਦਾਂ ਦਾ ਜਿਹੜਾ ਇਸ ਸਜ਼ਾ ਦੇ ਸੰਦਰਭ ਦੇ ਵਿੱਚ ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਗਲਤੀ ਮੰਨਣ ਦੀ ਪ੍ਰਕਿਰਿਆ ਨੂੰ ਬਹੁਤ ਤਰੀਕੇ ਦੇ ਨਾਲ ਉਲਝਾ ਕੇ ਰੱਖਤਾ ਤੇ ਕਈ ਸਵਾਲਾਂ ਨੂੰ ਜਿਹੜਾ ਉਹ ਜਨਮ ਦਿੱਤਾ ਆ। ਖੈਰ, ਅੱਜ ਜਦੋਂ 10 ਵਜੇ ਉਹ ਪੇਸ਼ ਹੋਣਗੇ, ਅਰਦਾਸ ਉਹਨਾਂ ਦੀ ਹੋਊ, ਫਿਰ ਉਸ ਤੋਂ ਮਗਰੋਂ ਇਹ ਵੇਖਣਾ ਹੋਏਗਾ ਕਿ ਸੁਖਬੀਰ ਸਿੰਘ ਬਾਦਲ ਦੀ ਅਹਿਮ ਭੂਮਿਕਾ ਕੀ ਰਹਿੰਦੀ ਹੈ, ਕਿ ਉਹ ਜਿਮਨੀ ਚੋਣ ਮਾਫ ਕਰਦਾ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਐਕਟਿਵ ਹੁੰਦੇ ਆ, ਆਪਰੇਟ ਕਰਦੇ ਆ ਉਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਬਲਵਿੰਦਰ ਸਿੰਘ ਭੂੰਦੜ ਹੁਣੀ ਕਰ ਰਹੇ ਆ, ਤੇ ਜਾਂ ਅਸਤੀਫਾ ਮਨਜ਼ੂਰ ਕਰਕੇ ਉਹ ਘਰ ਬੈਠ ਜਾਂਦੇ ਆਪਣੇ, ਜਿਸ ਤਰੀਕੇ ਨਾਲ ਪਰਿਵਾਰਕ ਕੰਮਾਂ ਦੇ ਉਹਨਾਂ ਨੇ ਹਵਾਲਾ ਦਿੱਤਾ ਸੀ, ਉਹ ਆਪਣੇ ਪਰਿਵਾਰਕ ਕੰਮਾਂ 'ਚ ਮਸਰੂਫ ਹੋ ਜਾਂਦੇ ਆ। ਇਹਦੇ ਉੱਤੇ ਧਿਆਨ ਲੱਗਾ ਰਹੂਗਾ ਤੇ ਜੇਕਰ ਪਰਿਵਾਰਕ ਕੰਮਾਂ ਦੀ ਬਜਾਏ ਇਹਨਾਂ ਚੋਣਾਂ ਦੇ ਵਿੱਚ ਉਹ ਸਰਗਰਮ ਹੋ ਜਾਂਦੇ ਆ ਤਾਂ ਸਿੱਧੂ ਸਾਹਿਬ ਵਿਰੋਧੀਆਂ ਦੇ ਨਿਸ਼ਾਨੇ ਤੇ ਤਾਂ ਫਿਰ ਉਹਨਾਂ ਨੇ ਦੁਬਾਰਾ ਆਉਣਾ ਹੀ ਆਉਣਾ, ਕਿਉਂਕਿ ਉਹਨਾਂ ਨੇ ਕਹਿਣਾ ਕਿ ਜੋ ਵੀ ਕੁਝ ਕੀਤਾ ਗਿਆ ਉਹ ਠੀਕ ਨਹੀਂ ਸੀ, ਇਹਨਾਂ ਨੂੰ ਬਚਾਇਆ ਗਿਆ। ਸੋ ਹੁਣ ਵੇਖਣ ਵਾਲੀ ਗੱਲ ਇਹ ਆ ਕਿ ਅੱਜ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕੀ ਭੂਮਿਕਾ ਬਣਦੀ ਹੈ ਤੇ ਜਿਹੜੀ ਵਰਕਿੰਗ ਕਮੇਟੀ ਆ ਉਹ ਉਹਨਾਂ ਦੇ ਸੰਬੰਧੀ ਕਿਹੋ ਜਿਹੇ ਫੈਸਲੇ ਜਿਹੜੇ ਆ ਅਖਤਿਆਰ ਕਰਦੀ ਹੈਗੀ।
ਬਿਲਕੁਲ ਅਣਖੀ ਸਾਹਿਬ, ਕੱਲ ਬੜੀ ਹੈਰਾਨੀ ਦੀ ਗੱਲ ਹੈ, ਕੱਲ Aam Aadmi Party ਦੀ ਸਰਕਾਰ ਦੀ ਗੁੰਡਾਗਰਦੀ ਸ਼ਰੇਆਮ ਦੇਖਣ ਨੂੰ ਮਿਲੀ ਔਰ ਇੱਥੋਂ ਤੱਕ ਦੇਖਣ ਨੂੰ ਮਿਲੀ ਕਿ ਨਗਰ ਕੌਂਸਲ ਬਾਘਾ ਪੁਰਾਣਾ, ਧਰਮਕੋਟ ਤੇ ਨਗਰ ਪੰਚਾਇਤ ਫਤਿਹਗੜ੍ਹ ਪੰਜਤੂਰ ਦੀਆਂ ਚੋਣਾਂ ਦੇ ਵਿੱਚ ਵਿਰੋਧੀ ਧਿਰਾਂ ਦਾ ਕੋਈ ਵੀ ਉਮੀਦਵਾਰ ਜਿਹੜਾ ਆਪਣੀ ਨਾਮਜ਼ਦਗੀ ਪੱਤਰ ਦਾਖਲ ਨਹੀਂ ਕਰ ਸਕਿਆ।
ਪਟਿਆਲਾ ਦੇ ਵਿੱਚ ਪੁਲਿਸ ਦੀ ਮੌਜੂਦਗੀ ਦੇ ਵਿੱਚ, ਐਮਐਲਏ ਦੀ ਮੌਜੂਦਗੀ ਦੇ ਵਿੱਚ ਸ਼ਰੇਆਮ ਗੁੰਡੇ ਅਕਾਲੀ ਦਲ ਦੇ, ਭਾਜਪਾ ਦੇ, ਆਜ਼ਾਦ ਉਮੀਦਵਾਰਾਂ ਦੇ ਜਾਂ ਹੋਰਨਾਂ ਪਾਰਟੀਆਂ ਦੇ ਜਿਹੜੇ ਉਹ ਕਾਗਜ਼ ਨਾਮਜ਼ਦਗੀ ਪੱਤਰ ਖੋਹ ਖੋਹ ਭੱਜਦੇ ਨਜ਼ਰ ਆਏ, ਪਰ ਪੁਲਿਸ ਮੂਕ ਦਰਸ਼ਕ ਬਣੀ ਖੜੀ ਦੇਖਦੀ ਰਹੀ। ਮੌਕੇ ਦੀਆਂ ਵੀਡਿਓਜ਼ ਕੋਲੇ ਨੇ, ਮੈਨੂੰ ਲੱਗਦਾ ਕਿ ਇਹਨਾਂ ਸਾਰੀਆਂ ਥਾਵਾਂ ਦੀਆਂ ਚੋਣਾਂ ਕੈਂਸਲ ਹੋਣੀਆਂ ਚਾਹੀਦੀਆਂ, ਦੁਬਾਰਾ ਡੇਟਾਂ ਜਾਰੀ ਹੋਣੀਆਂ ਚਾਹੀਦੀਆਂ ਨਾਮਜ਼ਦਗੀ ਪੱਤਰਾਂ ਦੀਆਂ, ਔਰ ਸਖਤ ਪ੍ਰਕਿਰਿਆ ਕੋਈ ਅਪਣਾਉਣੀ ਚਾਹੀਦੀ ਹੈ, ਸਖਤ ਰੁਖ ਅਪਣਾਉਣਾ ਚਾਹੀਦਾ ਕਿ ਇਹੋ ਜਿਹੀ ਗੁੰਡਾਗਰਦੀ ਨਾ ਹੋਵੇ। ਹਾਈ ਕੋਰਟ ਨੂੰ ਵੀ ਸੂਮੋਟੋ ਨੋਟਿਸ ਜਿਹੜਾ ਇਹਦੇ ਤੇ ਲੈਣਾ ਚਾਹੀਦਾ, ਚੋਣ ਕਮਿਸ਼ਨ ਨੂੰ ਵੀ ਲੈਣਾ ਚਾਹੀਦਾ। ਇੱਥੋਂ ਦੀਆਂ ਚੋਣ ਪ੍ਰਕਿਰਿਆ ਸਾਰੀ ਹਾਲੇ ਰੱਦ ਹੋਣੀ ਚਾਹੀਦੀ ਹੈ। ਕਿਵੇਂ ਦੇਖਦੇ ਹੋ, ਗੁੰਡਾਗਰਦੀ ਬਹੁਤ ਵੱਡੇ ਪੱਧਰ ਤੇ ਹੋਈ ਹੈ?
ਸੁਖਵਿੰਦਰ ਜੀ, ਮੈਂ ਤਾਂ ਤੁਸੀਂ ਤਾਂ ਬੜੀ ਦੂਰ ਦੀ ਗੱਲ ਕਹਿ ਦਿੱਤੀ, ਮੈਂ ਤਾਂ ਇੱਥੋਂ ਤੱਕ ਹੀ ਕਹਿਣਾ ਚਾਹੁੰਦਾ ਕਿ ਜੇ ਇਹੋ ਕੁਝ ਹੀ Aam Aadmi Party ਨੇ ਕਰਨਾ ਤਾਂ ਫਿਰ ਇਹ ਚੋਣਾਂ ਦਾ ਡਰਾਮਾ ਕਰਨ ਦੀ ਲੋੜ ਹੀ ਕੋਈ ਨਹੀਂ। ਇਹ ਫਿਰ ਕਰਨਾ ਚਾਹੀਦਾ ਕਿ ਆਹ ਸਾਡੇ ਉਮੀਦਵਾਰ ਨੇ ਇੱਕ ਵਿਧਾਨ ਸਭਾ 'ਚ ਇੱਕ ਮਤਾ ਪਾਸ ਕਰ ਦਿਓ ਕਿ ਜਿਹੜੀ ਸੱਤਾਧਾਰੀ ਧਿਰ ਹੈਗੀ ਆਪਣੇ ਤਰੀਕੇ ਨਾਲ ਆਪੇ ਕਰ ਦਿਓ, ਕਿ ਲੋਕਤੰਤਰ ਦਾ ਘਾਣ ਇਹਨਾਂ ਨੇ ਕਿਉਂ ਕਰਨਾ, ਲੋਕਤੰਤਰੀ ਕਦਰਾਂ ਕੀਮਤਾਂ ਨੂੰ ਕਿਉਂ ਛਿੱਕੇ ਤੇ ਟੰਗ ਕੇ ਲੋਕਤੰਤਰ ਦਾ ਜਲੂਸ ਕੱਢ ਰਹੇ ਜੀ? ਸਭ ਤੋਂ ਵੱਡਾ ਪ੍ਰਸ਼ਨ ਇਹ ਨਵਾਂ ਵਰਤਾਰਾ ਸਿੱਧੂ ਸਾਹਿਬ ਨਗਰ ਨਿਗਮ ਦੀਆਂ ਚੋਣਾਂ 'ਚ ਨਹੀਂ ਹੋਇਆ। ਜਦੋਂ ਪੰਚਾਇਤੀ ਚੋਣਾਂ ਹੋਈਆਂ ਉਦੋਂ ਵੀ ਇਲਜ਼ਾਮ ਸੱਤਾਧਾਰੀ ਧਿਰ ਤੇ ਇਹੋ ਜਿਹੇ ਲੱਗੇ ਕਿ ਜਿਸ ਤਰੀਕੇ ਨਾਲ ਬੀਡੀਓ ਨੇ ਕਾਂਗਰਸੀ ਬੰਦੇ ਦੀ ਬੇਇੱਜ਼ਤੀ ਕੀਤੀ, ਉਹਨੂੰ ਧੀਆਂ ਭੈਣਾਂ ਦੀਆਂ ਗਾਲਾਂ ਕੱਢੀਆਂ, ਪੁਲਿਸ ਉੱਥੇ ਮੂਕ ਦਰਸ਼ਕ ਬਣੀ ਰਹੀ। ਦੂਜੇ ਪਾਸੇ ਪੰਚਾਇਤੀ ਚੋਣਾਂ 'ਚ ਜਿਨ੍ਹਾਂ ਲੋਕਾਂ ਨੇ ਕਾਗਜ਼ ਭਰੇ, ਪਤਾ ਹੀ ਨਹੀਂ ਲੱਗਾ ਕਾਗਜ਼ ਕਿਸ ਤਰੀਕੇ ਨਾਲ ਰੱਦ ਕਰਾ ਦਿੱਤੇ ਗਏ, ਤੇ 3000 ਬੰਦਾ ਬਿਨਾਂ ਕਿਸੇ ਗੱਲ ਤੋਂ ਸਰਬਸੰਮਤੀ ਦੇ ਨਾਲ ਪਿੰਡਾਂ ਦੇ ਸਰਪੰਚ ਪੰਚਾਇਤਾਂ ਬਣ ਗਏ, ਤੇ ਜਿਸ ਤੇ ਹਾਰ ਕੇ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਕਿ ਹਾਂ ਵੀ ਇਹ ਤੁਸੀਂ ਰਿਟ ਪਾਓ, ਤੁਸੀਂ ਇਹਦੇ ਉੱਤੇ ਕਾਰਵਾਈ ਕਰ ਸਕਦੇ ਜੇ। ਲੋਕਤੰਤਰ ਦਾ ਘਾਣ ਜਾਂ ਲੋਕਤੰਤਰ ਦਾ ਜਲੂਸ ਤਾਂ ਪਿਛਲੀਆਂ ਪੰਚਾਇਤੀ ਚੋਣਾਂ 'ਚ ਹੀ ਨਿਕਲ ਗਿਆ, ਤੇ ਸ਼ਾਇਦ ਇਹੋ ਹੀ ਕਾਰਨ ਆ Aam Aadmi Party ਦੀ ਸਰਕਾਰ ਨੂੰ ਪਤਾ ਕਿ ਪੰਜਾਬ ਦੇ ਵਿੱਚ ਬੀਤਿਆਂ 2.5 ਸਾਲਾਂ ਤੋਂ ਉਹਨਾਂ ਦੀ ਕਾਰਗੁਜ਼ਾਰੀ ਜ਼ੀਰੋ ਦੇ ਬਰਾਬਰ ਰਹੀ ਹੈ, ਚਾਹੇ ਉਹ ਸ਼ਹਿਰੀ ਖੇਤਰ ਹੋਣ ਤੇ ਚਾਹੇ ਪੰਚਾਇਤੀ ਖੇਤਰ ਹੋਣ, ਤੇ ਸ਼ਾਇਦ ਇਸੇ ਹੀ ਕਾਰਨ ਉਹ ਇਹਨਾਂ ਚੋਣਾਂ ਤੋਂ ਕਰਾਉਣ ਤੋਂ ਭੱਜਦੀ ਰਹੀ ਆ। ਇਹ ਤਾਂ ਹਾਈ ਕੋਰਟ ਨੇ ਡੰਡਾ ਡੰਡਾ ਚੜ੍ਹ ਕੇ ਇਹ ਗੱਲ ਮਜਬੂਰ ਕੀਤਾ ਕਿ ਤੁਸੀਂ ਇੰਨੇ ਹਫ਼ਤਿਆਂ ਦੇ ਵਿੱਚ ਵਿੱਚ ਜਨਵਰੀ ਜਾਂ ਦਸੰਬਰ ਦੇ ਵਿੱਚ ਵਿੱਚ ਚੋਣਾਂ ਕਰਾਓ, ਨਹੀਂ ਤਾਂ ਪੰਜਾਬ ਸਰਕਾਰ ਇਸ ਮੁੱਦੇ ਤੇ ਕਿੱਥੇ ਸਹਿਮਤ ਹੋ। ਉਹ ਤੇ ਸੋਚਦੀ ਸੀ ਕਿ ਇਸ ਮਸਲੇ ਨੂੰ ਜਿੰਨਾ ਠੰਡੇ ਬਸਤੇ 'ਚ ਪਾਇਆ ਡਿਲੇ ਕੀਤਾ ਜਾਵੇ ਓਨਾ ਹੀ ਚੰਗਾ। ਸ਼ਾਇਦ ਉਹਨਾਂ ਨੂੰ ਆਪਣੀ ਜ਼ਮੀਨੀ ਹਕੀਕਤ ਦਾ ਪਤਾ ਸੀ ਕਿ ਆਪਾਂ ਨਹੀਂ ਕਰ ਸਕਦੇ, ਤੇ ਉਹਦਾ ਹੀ ਸਿੱਟਾ ਆ ਕਿ ਜੇਕਰ ਕੱਲ੍ਹ ਤੁਸੀਂ ਵਿਰੋਧੀਆਂ ਦੇ ਕਾਗਜ਼ ਹੀ ਦਾਖਲ ਨਹੀਂ ਹੋਣ ਦਿੱਤੇ, ਤਾਂ ਉਹ ਤਾਂ ਅਖਬਾਰਾਂ ਦੀਆਂ ਜਿਹੜੀਆਂ ਰਿਪੋਰਟਾਂ ਨੇ ਉਹ 'ਚ ਤਾਂ ਲਿਖਿਆ ਕਿ ਉੱਥੇ ਤਾਂ ਇਹ ਫਿਰ ਜਿੱਤੇ ਹੀ ਜਿੱਤੇ। ਤੇ ਇਸ ਤੋਂ ਵੱਡਾ ਹੋਰ ਲੋਕਤੰਤਰ ਦਾ ਘਾਣ ਕੀ ਹੋ ਸਕਦਾ ਕਿ ਜਦੋਂ ਤੁਸੀਂ ਵਿਰੋਧੀ ਧਿਰ ਨੂੰ ਬੈਲਟ ਬਕਸੇ ਨਾਲ ਹਰਾਉਣ ਦੀ ਬਜਾਏ ਬੁਲਟ ਜਾਂ ਡੰਡੇ ਦੇ ਜ਼ੋਰ ਨਾਲ ਹਰਾਉਣ ਦਾ ਯਤਨ ਕਰਦੇ ਜੇ, ਉਹਨਾਂ ਦੇ ਕਾਗਜ਼ ਤੱਕ ਨਹੀਂ ਉੱਥੇ ਤੱਕ ਆਉਣ ਦਿੰਦੇ। ਇਸ ਤੋਂ ਵੱਡੀ ਬੇਸ਼ਰਮੀ ਹੋਰ ਲਾਹਨਤਪਣ ਕਿਹੜਾ ਹੋ ਸਕਦਾ? ਇੱਕ ਬੀਬੀ ਦਾ ਵੀਡੀਓ ਵੇਖ ਰਿਹਾ ਸਾਂ ਮੈਂ, ਉਹ Aam Aadmi Party ਦੀ, ਕਹਿੰਦੀ ਕਿ Aam Aadmi Party ਦੇ ਵਿਧਾਇਕ ਤੇ ਗੁੰਡੇ ਉਹਦੀ ਫਾਈਲ ਚੁੱਕ ਕੇ ਲੈ ਗਏ, ਤੇ ਉਹ ਰੋ ਰਹੀ ਸੀ। ਬੀਬੀ ਰਜਿੰਦਰ ਕੌਰ ਉਹਦਾ ਨਾਂ ਸੀ, ਪਤਾ ਨਹੀਂ ਕਿਹੜੇ ਹਲਕੇ ਤੋਂ ਸੀ। ਕਹਿੰਦੀ ਕਿ ਮੈਂ ਇੰਨਾ ਚਿਰ ਕੰਮ ਕਰਦੀ ਰਹੀ ਹਾਂ। ਰਾਤ ਦੇ ਪ੍ਰੋਗਰਾਮ 'ਚ ਵੀ ਅਸੀਂ ਗੱਲ ਕੀਤੀ ਕਿ ਡਾਕਟਰ ਇੰਦਰਜੀਤ ਨਿੱਝਰ ਤੇ 25-25 ਲੱਖ ਦੇ ਕਥਿਤ ਤੌਰ ਤੇ ਜਿਹੜੇ ਇਲਜ਼ਾਮ ਲੱਗਦੇ ਟਿਕਟਾਂ ਜਿਹੜੀਆਂ ਵੇਚੀਆਂ ਗਈਆਂ। ਸੋ ਅਜਿਹੀ ਸਥਿਤੀ ਦੇ ਵਿੱਚ ਜੇਕਰ ਤੁਸੀਂ ਇਹੋ ਹੀ ਡਰਾਮਾ ਕਰਨਾ ਤਾਂ ਫਿਰ ਠੀਕ ਆ, ਫਿਰ ਤਾਂ ਤੁਸੀਂ ਚੁੱਪ ਕਰਕੇ ਆਪਣੇ ਬੰਦਿਆਂ ਨੂੰ ਕਹੋ ਕਿ ਤੁਸੀਂ ਇਹ ਜਾਂ ਬਾਕੀ ਵਿਰੋਧੀਆਂ ਨੂੰ ਖਤਮ ਕਰ ਦਿਓ। ਪਰ ਸੁਖਵਿੰਦਰ ਜੀ, ਇਹ ਜੋ ਆਹੀ ਪ੍ਰਕਿਰਿਆ ਆ ਜਾਂ ਇਹ ਜੋ ਵਰਤਾਰਾ ਆ, ਕਿਸੇ ਵੀ ਪੱਖ ਤੋਂ ਠੀਕ ਨਹੀਂ ਆਖਿਆ ਜਾ ਸਕਦਾ, ਕਿਉਂਕਿ ਕਈ ਵਾਰੀ ਵਿਅਕਤੀ ਜਿਹੜੇ ਹੱਥਾਂ ਦੀਆਂ ਜਿਹੜੀਆਂ ਦਿੱਤੀਆਂ ਹੁੰਦੀਆਂ ਬੀਤੇ ਬਾਅਦ ਦੇ ਵਿੱਚ ਦੰਦਾਂ ਨਾਲ ਜਿਹੜੀਆਂ ਖੋਲ੍ਹਣੀਆਂ ਪੈਂਦੀਆਂ ਨੇ। ਠੀਕ ਹੈ, ਇਸ ਵੇਲੇ Aam Aadmi Party ਸੱਤਾ ਦੇ ਸਿਖਰ ਤੇ ਆ, ਜਿਮਨੀ ਚੋਣਾਂ ਜਿੱਤ ਲਈਆਂ ਨੇ, ਪੰਚਾਇਤੀ ਚੋਣਾਂ ਜਿੱਤ ਲਈਆਂ ਨੇ, ਪਰ ਅਖੀਰ ਇਹਨਾਂ ਲੋਕਾਂ ਨੇ ਇਹਨਾਂ ਲੋਕਾਂ ਦੇ ਵਿੱਚ ਹੀ ਰਹਿਣਾ। ਸੋ ਇਸ ਜਿਮਨੀ ਚੋਣਾਂ ਦੇ ਵਿੱਚ ਆਪਸੀ ਸੰਬੰਧ ਇਹੋ ਜਿਹੇ ਖਰਾਬ ਨਾ ਹੋਣ ਕਿ ਚਲੋ ਕਿ ਕੱਲ੍ਹ ਨੂੰ ਦੁਸ਼ਮਣੀਆਂ ਜਿਹੜੀਆਂ ਗੂੜ੍ਹੀਆਂ ਪੈ ਜਾਂਦੀਆਂ, ਚੋਣਾਂ ਆਉਂਦੀਆਂ ਜਾਂ ਜਾਂਦੀਆਂ ਰਹਿਣੀਆਂ ਨੇ। ਪਰ ਜਿਸ ਤਰੀਕੇ ਦੇ ਨਾਲ Aam Aadmi Party ਦੇ ਸੱਤਾਧਾਰੀ ਲੋਕ ਜੋ ਪਟਿਆਲੇ ਜਾਂ ਮੋਗੇ ਦੇ ਵਿੱਚ ਜਾਂ ਹੋਰ ਬਾਕੀਆਂ ਥਾਵਾਂ ਤੇ ਜੋ ਵਰਤਾਰਾ ਵੇਖਣ ਨੂੰ ਮਿਲਿਆ, ਇਹ ਸਿਰਫ ਤੇ ਸਿਰਫ ਲੋਕਤੰਤਰ ਦਾ ਘਾਣ ਕਿਹਾ ਜਾ ਸਕਦਾ ਔਰ ਜਿੰਨੀ ਇਸ ਦੀ ਨਿੰਦਾ ਕੀਤੀ ਜਾਵੇ ਸੁਖਵਿੰਦਰ ਜੀ, ਓਨੀ ਘੱਟ ਹੈਗੀ ਜੀ।
ਬਿਲਕੁਲ। ਚਲੋ ਅਣਖੀ ਸਾਹਿਬ, ਤੁਸੀਂ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।